ਪੰਨੇ ਮੋੜ ਲੈਣੀ ਉਂਝ ਤਾਂ ਬਥੇਰੇ, ਉਹ ਅੰਬਰਾਂ ਦੇ ਤਾਰੇ ਬਣ ਗਏ। ਲੱਖਾਂ ਚੰਦ ਤੋਂ ਸੁਨੱਖੇ ਵੀਰ ਮੇਰੇ। ਸਾਡਾ ਸਿੱਖੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਸਾਡੇ ਸਿੱਖ ਇਤਿਹਾਸ ਦੇ ਪੰਨੇ ਖੂਨੀ ਸਿਆਹੀ ਨਾਲ ਲਿਖੇ ਹੋਏ ਆ। ਸੋ ਉਹਨਾਂ ਸੂਰਵੀਰ ਯੋਧਿਆਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਵਿੱਚ ਇੱਕ ਅਨੋਖੇ ਸ਼ਹੀਦ ਹੋਇਆ ਜੀ ਸਾਡੇ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸੱਤਰ ਸਾਲ ਦੀ ਉਮਰ ਵਿੱਚ ਖੰਡੇ ਨਾਲ ਖੰਡਾ ਖੜਕਾਇਆ ਸੀ। ਸੋ ਉਹਨਾਂ ਸੂਰਵੀਰ ਯੋਧਿਆਂ ਨੂੰ ਯਾਦ ਕਰਦਿਆਂ ਹੋਇਆਂ, ਹੋ ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ, ਉਹ ਮੈਂ ਸੁਣਿਆ ਪੜ੍ਹਨ ਦੀ ਲੱਗਦੀ ਫੀਸ ਕੋਈ ਨਾ। ਉਹ ਜਦ ਮੈਂ ਡਿੱਠੀ ਆ ਜਾ ਕੇ ਸਕੂਲ ਅੰਦਰ, ਆ ਪੜ੍ਹਨ ਵਾਲਿਆਂ ਦੇ ਧੜ ਤੇ ਸੀਸ ਕੋਈ ਨਾ। ਜਦ ਮੈਂ ਵੇਖੀ ਆ ਜਾ ਕੇ ਸਕੂਲ ਅੰਦਰ, ਪੜ੍ਹਨ ਵਾਲਿਆਂ ਦੇ ਧੜ ਤੇ ਸੀਸ ਕੋਈ ਨਾ। ਮੈਂ ਕਰਾਂ ਪ੍ਰਣਾਮ ਉਹਨਾਂ ਨੂੰ ਜਿਨ੍ਹਾਂ ਕੌਮ ਲਖ ਜਿੰਦੜੀ। ਮੈਂ ਕਰਾਂ ਪ੍ਰਣਾਮ ਉਹਨਾਂ ਨੂੰ ਜਿਨ੍ਹਾਂ ਕੌਮ ਲਖ ਜਿੰਦੜੀ। ਧੰਨ ਧੰਨ ਉਹ ਸੂਰਮੇ ਤੇ ਧੰਨ ਨੇ ਉਹਨਾਂ ਦੀਆਂ ਯਾਦਾਂ ਦੀ ਕਿਤਾਬ ਫੋਲ ਕੇ, ਯਾਦਾਂ ਦੀ ਕਿਤਾਬ ਫੋਲ ਕੇ ਪੰਨੇ ਮੋੜ ਲੈਣੇ ਉਂਝ ਅੰਬਰਾਂ ਦੇ ਤਾਰੇ ਬਣ ਗਏ, ਲੱਖਾਂ ਚੰਦ ਤੋਂ ਸੁਨੱਖੇ ਅੰਬਰਾਂ ਦੇ ਤਾਰੇ ਬਣ ਗਏ, ਲੱਖਾਂ ਚੰਦ ਤੋਂ ਸੁਨੱਖੇ।
ਹਾਂਜੀ ਸਰ, ਜਿਵੇਂ ਕਿ ਅੱਜ ਤੁਹਾਡੇ ਪਿੰਡ ਅਵਾਨ ਭੀਖੇ ਸ਼ਾਹ ਤੇ ਕਾਲੂਵਾਲ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜੋ ਤਿੰਨ ਰੋ- ਰੋਜ਼ਾ ਇਹ ਟੂਰਨਾਮੈਂਟ ਆ, ਕਿਵੇਂ ਦੇਖਦੇ ਹੋ ਕਿ ਇੱਕ ਐਨ ਆਰ I ਹੋਣ ਦੇ ਨਾਤੇ ਆਪਣੀ ਕਿੰਨੀ ਕੁ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਐਸੇ ਮੇਲੇ, ਐਸੇ ਟੂਰਨਾਮੈਂਟ ਕਰਵਾਏ ਜਾਂਦੇ, ਜਾਂ ਕੀ ਉਦੇਸ਼ ਹੈ ਤੁਹਾਡਾ ਇਹਨਾਂ ਟੂਰਨਾਮੈਂਟਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੱਚੀਵਾਂ ਗੋਲਡ ਕਬੱਡੀ ਟੂਰਨਾਮੈਂਟ ਹੈ। ਮੈਨੂੰ ਪੂਰਾ ਇੱਕ ਸਾਲ ਹੋ ਜਾਂਦਾ ਹੈ ਇਸ ਟੂਰਨਾਮੈਂਟ ਦੀ ਤਿਆਰੀ ਕਰਨ ਨੂੰ। ਜਦੋਂ ਮੈਂ ਇੱਥੋਂ ਚਲੇ ਜਾਂਦਾ, ਮੈਂ ਜਿਹੜੀਆਂ ਕਮੀਆਂ ਹੁੰਦੀਆਂ ਉਹਨੂੰ ਦੂਰ ਕਰਨ ਵਾਸਤੇ ਨਾ ਵੀ ਅਗਲੀ ਵਾਰੀ ਐਦਾਂ ਕਰਨਾ, ਆਹ ਕਮੀ ਇਹਨੂੰ ਦੂਰ ਕਰਨਾ, ਵਧੀਆ ਤਰੀਕੇ ਨਾਲ ਹੋਵੇ। ਮੈਂ ਸਾਡਾ ਪਿੰਡ ਬਹੁਤ ਵੱਡਾ ਹੈ, ਇਹ ਬਹੁਤ ਮੱਲਾਂ ਦਾ ਪਿੰਡ ਹੈ। ਇਸ ਪਿੰਡ ਦੇ ਵਿੱਚ ਬਹੁਤ ਬਹੁਤ ਵੱਡੇ ਖਿਡਾਰੀ ਹੋਏ ਨੇ, ਲੇਕਿਨ ਇੰਟਰਨੈਸ਼ਨਲ ਖਿਡਾਰੀ ਹੋਏ ਨੇ ਜਿਹੜੇ ਕਿ ਇਸ ਪਿੰਡ ਦੇ ਵਿੱਚ ਪੈਦਾ ਹੋਏ ਨੇ, ਬਹੁਤ ਵਧੀਆ। ਲੇਕਿਨ ਸਾਡੇ ਇਸ ਵੇਲੇ ਜਿਹੜਾ ਤੁਸੀਂ ਵੀ ਬੋਲਿਆ ਕਿ ਛੇਵਾਂ ਦਰਿਆ ਨਸ਼ਿਆਂ ਦਾ ਚੱਲਦਾ, ਇਹਨੂੰ ਠੱਲ ਪਾਉਣ ਵਾਸਤੇ ਮੈਂ ਤੇ ਇਹ ਇੱਥੇ ਤੱਕ ਵੀ ਕਹਿੰਦਾ ਕਿ ਜੇ ਸਾਡੇ ਪਿੰਡ ਦੇ ਵਿੱਚ ਇੱਕ ਮੁੰਡਾ ਵੀ ਸਪੋਰਟ ਨੂੰ ਬਿਲੋਂਗ ਕਰਦਾ ਜਾਂ ਸਪੋਰਟ ਕਰਨਾ ਚਾਹੁੰਦਾ, ਉਹਦੀ ਫੁੱਲ ਫੁੱਲ ਸਾਲ ਪੂਰੀ ਸਾਰੀ ਜ਼ਿੰਮੇਵਾਰੀ ਮੇਰੀ ਹੋਏਗੀ ਵੀ ਉਹ ਕਰੇ ਸਹੀ। ਪੂਰੀ ਸਾਰਾ ਘਿਓ ਦਾ, ਦੁੱਧ ਦਾ ਸਾਰਾ ਖਰਚਾ ਮੇਰੇ ਵੱਲੋਂ ਹੋਏਗਾ, ਲੇਕਿਨ ਉਹ ਕਰੇ ਸਹੀ, ਉਹ ਵਧੀਆ ਸਪੋਰਟਮੈਨ ਬਣੇ। ਤੇ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਇਲਾਕੇ 'ਚ ਜਾਂ ਪਿੰਡਾਂ ਵਿੱਚ ਜਾਂ ਇਲਾਕੇ ਵਿੱਚ ਟੂਰਨਾਮੈਂਟ ਹੋਣ, ਵਧੀਆ ਵਧੀਆ ਟੂਰਨਾਮੈਂਟ ਹੋਣ, ਜਿੱਦਾਂ ਕਿ ਸਾਡੇ ਇਲਾਕੇ ਦੇ ਲੋਕ ਟੂਰਨਾਮੈਂਟ ਦੇਖਣ ਨਹੀਂ ਆਉਂਦੇ। ਮਾਝੇ ਦੇ ਚਲ ਜਾਓ, ਦੁਆਬੇ ਦੇ ਚਲ ਜਾਓ, ਤੁਸੀਂ ਟੂਰਨਾਮੈਂਟ YouTube ਤੇ ਦੇਖੋ, ਐਡਾ ਐਡਾ ਰਸ਼ ਹੁੰਦਾ ਨਾ ਇੱਥੇ, ਜਿੰਨਾ ਇਸ ਮੇਲੇ ਤੇ ਰਸ਼ ਖਾਣ ਪੀਣ ਦਾ, ਲੰਗਰ ਦਾ ਜਾਂ ਹੋਰ ਚੀਜ਼ਾਂ ਦੀ ਬਹੁਤ ਵਸਤੂ ਹੈ ਜਿਹੜੀ ਫ੍ਰੀ 'ਚ ਦਿੱਤੀ ਵੰਡੀ ਜਾਂਦੀ, ਲੇਕਿਨ ਲੋਕ ਲੇਕਿਨ ਲੋਕ ਫ੍ਰੀ 'ਚ ਖਾਣ ਵੀ ਨਹੀਂ ਆਉਂਦੇ। ਸੱਥਾਂ 'ਚ ਬੈਠੇ ਤਾਸ਼ ਖੇਡਦੇ ਨੇ, ਲੇਕਿਨ ਇੱਧਰ ਨੂੰ ਮੂੰਹ ਨਹੀਂ ਕਰਦੇ। ਇਹ ਮੇਰਾ ਗੁੱਸਾ ਹੈ, ਚਾਹੇ ਸਰਪੰਚ ਸਾਹਿਬ ਵੀ ਖੜੇ ਨੇ, ਇਹਨਾਂ ਤੇ ਵੀ ਗੁੱਸਾ ਹੈ ਕਿ ਵੀ ਇਹ ਪਿੰਡਾਂ ਨੂੰ ਉਤਸ਼ਾਹ ਕਰਨਾ ਚਾਹੀਦਾ। ਜਦੋਂ ਗੁਰੂ ਘਰ ਦੇ ਵਿੱਚ ਰੋਜ਼ ਆਵਾਜ਼ ਦਿੱਤੀ ਜਾਂਦੀ ਹੈ, ਲਓ ਵੀ ਪਿੰਡ ਦੇ ਲੋਕੋ ਤੁਸੀਂ ਟੂਰਨਾਮੈਂਟ ਤੇ ਜਾਓ। ਜੇ ਪਿੰਡ ਦਾ ਟੂਰ ਪਿੰਡ ਦਾ ਟੂਰਨਾਮੈਂਟ ਤੇ ਜਾ ਕੇ ਤੁਸੀਂ ਖਿਡਾਰੀਆਂ ਦਾ ਉਤਸ਼ਾਹ ਵਧਾਓਗੇ, ਪ੍ਰਮੋਟਰਾਂ ਦਾ ਉਤਸ਼ਾਹ ਵਧਾਓਗੇ, ਤੇ ਬਾਕੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਦੀ ਪਿੰਡ ਦੀ ਬੱਲੇ ਬੱਲੇ ਹੋਣੀ ਹੈ ਨਾ। ਇਸ ਕਰਕੇ ਮੈਂ ਚਾਹੁੰਦਾ ਕਿ ਸਾਰੇ ਜਿੰਨੇ ਵੀ ਨਵੀਂ ਪਨੀਰੀ ਹੈ ਇਹ ਸਪੋਰਟ ਵੱਲ ਆਉਣ। ਮੈਂ ਅਸੀਂ ਵੀ ਜੋ ਸਰਪੰਚ ਸਾਹਿਬ ਨੂੰ ਵੀ ਕਹਿੰਦੇ, ਤੁਹਾਨੂੰ ਵੀ ਕਹਿੰਦੇ, ਤੁਸੀਂ ਵੀ ਜੋ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਇਹ ਜਿਹੜਾ ਪਹਿਲਾ ਮੇਲਾ ਜਿਹੜਾ ਮੇਲਾ ਸਾਡੇ ਬਜ਼ੁਰਗ ਪਹਿਲਾਂ ਇੱਥੇ ਕਰਵਾਉਂਦੇ ਸੀਗੇ, ਉਹ ਸਿਰਫ ਦੇਗਾਂ ਲਾ ਦਿੰਦੇ ਸੀ। ਅਸੀਂ ਸਾਡੇ ਜਰਮਨ ਸ਼ਹਿਰ ਟੂਰ ਕੋਲਨ ਦੇ ਵਿੱਚ ਟੂਰਨਾਮੈਂਟ ਹੁੰਦਾ ਸੀਗਾ ਤੇ ਮੇਰੇ ਇੱਕ ਪਿੰਡ ਦਾ ਮੁੰਡਾ ਸੀਗਾ, ਅਸੀਂ ਐਨ ਆਰ I ਆਪਣੇ ਪਿੰਡ ਦੇ ਬਹੁਤ ਜ਼ਿਆਦਾ, ਲਖਵਿੰਦਰ ਸਿੰਘ ਉਹਦਾ ਨਾਂ ਹੈ, ਤੇ ਉਹ ਮੈਨੂੰ ਕਹਿਣ ਲੱਗਾ, ਭਾਜੀ ਸਾਡੇ ਪਿੰਡ ਦੇ ਇੰਨੇ ਬੰਦੇ ਐਨ ਆਰ I ਨੇ, ਕੀ ਆਪਾਂ ਪਿੰਡ ਆਪਣੇ ਟੂਰਨਾਮੈਂਟ ਨਹੀਂ ਕਰਾ ਸਕਦੇ? ਬਲਿਆਰਾ ਟੂਰਨਾਮੈਂਟ ਹੁੰਦਾ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਰੇ ਜਣੇ ਗੱਲ ਕਰ ਲਓ, ਮੀਟਿੰਗ ਰੱਖ ਲਓ ਮੇਰੇ ਰੈਸਟੋਰੈਂਟ 'ਚ ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਮੈਂ ਗੱਲਬਾਤ ਕੀਤੀ ਤੇ ਕਹਿੰਦੇ ਜੀ ਆਪਾਂ ਸਾਰੇ ਉਦੋਂ ਡੀਐਮ ਚੱਲਦਾ ਸੀਗਾ ਵੀ ਪੰਜ ਪੰਜ ਸੌ ਯੂਰੋ ਮਾਰਕ ਪਾਉਂਦੇ ਆ ਤੇ ਪੰਜ ਬੰਦੇ ਪਹਿਲਾਂ ਮੋਹਰੀ ਹੋ ਜਾਂਦੇ ਆ। ਮੈਂ ਕਿਹਾ ਜੀ ਮੈਂ ਪੰਜ ਪੰਜ ਸੌ ਯੂਰੋ ਵੀ ਦਿਆਂਗਾ, ਇੱਕ ਕਿੱਲਾ ਜ਼ਮੀਨ ਤੁਹਾਨੂੰ ਦਿਆਂਗਾ, ਕਿਉਂਕਿ ਸਾਡੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਨਹੀਂ ਹੈਗੀ, ਨਹੀਂ ਤਾਂ ਅਸੀਂ ਪਿੰਡ ਦੀ ਪਿੰਡ ਦੀ ਜ਼ਮੀਨ ਉੱਥੇ ਲਵਾ ਕਰਵਾ ਦਿਆਂਗੇ। ਲੇਕਿਨ ਉਹ ਇੱਕ ਮੇਲਾ ਹੋਇਆ, ਬਾਅਦ 'ਚ ਸਾਰੇ ਹੀ ਦੌੜ ਗਏ। ਮੁੜ ਕੇ ਮੇਲਾ ਟੂਰਨਾਮੈਂਟ ਫਿਰ ਮੇਰੇ ਇਕੱਲੇ ਤੇ ਪੈ ਗਿਆ। ਇਹ ਮੇਰਾ ਕੋਈ ਸਵਾਰਥ ਨਹੀਂ, ਮੈਂ ਤੇ ਸਿਰਫ ਇੱਕ ਖਿਡਾਰੀਆਂ ਨੂੰ ਜਾਂ ਬੱਚਿਆਂ ਨੂੰ ਉਤਸ਼ਾਹ ਕਰਨਾ ਚਾਹੁੰਦਾ ਕਿ ਵੀ ਸਪੋਰਟ ਵਾਲੇ ਪਾਸੇ ਆ ਜਾਣ।
ਕਿਵੇਂ ਦੇਖਦੇ ਹੋ ਕਿ ਕਬੱਡੀ ਟੂਰਨਾਮੈਂਟ ਦੇ ਵਿੱਚ ਜਾਂ ਮੇਲਿਆਂ ਦੇ ਵਿੱਚ ਜਿਹੜੇ ਵੀ ਦਿਨ ਤਿਉਹਾਰ ਮਨਾਏ ਜਾਂਦੇ ਆ, ਪੁਰਾਣੇ ਸਮੇਂ ਨਾਲੋਂ ਹੁਣ ਕਿੰਨੀ ਕੁ ਤਬਦੀਲੀ ਆਈ ਔਰ ਕਿਵੇਂ ਭਵਿੱਖ ਦੇਖਦੇ ਹੋ?
ਬਹੁਤ ਫਰਕ, ਬਹੁਤ ਫਰਕ ਹੈ। ਪਹਿਲਾਂ ਤੇ ਸਿਰਫ ਖਿਡਾਰੀ ਜਾਂਦੇ ਸੀ, ਸ਼ੀਲਡਾਂ ਮਿਲ ਜਾਂਦੀਆਂ ਸੀ, ਬਨਾਨਾ ਮਿਲ ਜਾਂਦੀਆਂ ਸੀ। ਹੁਣ ਤਾਂ ਕਬੱਡੀ ਕਰੋੜਾਂ 'ਚ ਚੱਲ ਗਈ, ਤਾਂ ਵੀ ਨਹੀਂ ਲੋਕ ਰੱਜਦੇ।
ਜੇਕਰ ਗੱਲ ਕਰੀਏ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਕਬੱਡੀ ਦਾ ਸਤਰ ਉੱਚਾ ਹੁੰਦਾ ਜਾ ਰਿਹਾ, ਕਬੱਡੀ ਦੇ ਖਿਡਾਰੀ ਵੀ ਫੇਮਸ ਹੁੰਦੇ ਜਾ ਰਹੇ ਆ।
ਹਾਂਜੀ,
ਲੱਗਦਾ ਪੰਜਾਬੀ ਜਿੱਦਾਂ ਕਹਿੰਦੇ ਵੀ ਨਖਰੇ ਕਰਦੇ ਖਿਡਾਰੀ ਵੀ।
ਬਹੁਤ ਨਖਰੇ ਕਰਦੇ ਆ, ਬਹੁਤ ਨਖਰੇ ਕਰਦੇ। ਜਿਹੜੇ ਖੇਡ ਪ੍ਰਮੋਟਰ ਨੇ ਨਾ, ਕਿਸੇ ਵੇਲੇ ਜਿਹੜੇ ਐਨ ਆਰ I ਭਰਾ ਨੇ, ਇੱਕ ਵੀਡੀਓ ਬੜੀ ਵਾਇਰਲ ਹੋਈ ਆ, ਲੇਕਿਨ ਉਹ ਨਿਊਜ਼ੀਲੈਂਡ ਤੋਂ ਸੀਗਾ। ਉਹ ਕਹਿੰਦਾ ਕਿ ਮੈਂ ਜਾਕਟ ਲੈਣ ਗਿਆ ਮਾਰਕੀਟ ਵਿੱਚ ਤੇ ਜਾਕਟ ਦੀ ਕੀਮਤ ਸੀ ਢਾਈ ਸੌ ਯੂਰੋ, ਤੇ ਉਹਨੇ ਢਾਈ ਸੌ ਯੂਰੋ ਦੇਖ ਕੇ ਰੱਖ ਦਿੱਤੀ। ਜਨਾਨੀ ਉਹਦੀ ਨੇ ਪੁੱਛਿਆ ਵੀ ਤੂੰ ਢਾਈ ਸੌ ਦੀ ਜਾਕਟ ਕਿਉਂ ਰੱਖ ਦਿੱਤੀ ਹੈ? ਉਹ ਕਹਿੰਦਾ ਮਹਿੰਗੀ ਬੜੀ ਹੈ। ਉਹ ਕਹਿੰਦੀ ਤੈਨੂੰ ਪੱਚੀ ਸਾਲ ਹੋ ਗਏ ਟੂਰਨਾਮੈਂਟ ਕਰਾਉਂਦੇ ਨੂੰ, ਅੱਜ ਤੱਕ ਤੂੰ ਬੱਚਿਆਂ ਦੇ ਮੂੰਹ ਚੋਂ ਨਵਾਲਾ ਕੱਢ ਕੇ ਵੀ ਉਹਨਾਂ ਨੂੰ ਦਿੰਦਾ ਰਿਹਾ, ਤੇ ਕਦੀ ਤੁਹਾਡਾ ਉਹਨਾਂ ਨੇ ਗੁਣ ਗਾਇਆ? ਤੇ ਉਹਨੇ ਇਹ ਗੱਲ ਕਹੀ ਕਿ ਖਿਡਾਰੀ ਜਿੰਨੇ ਵੀ ਹੈ ਨਾ, ਕੋਈ ਗੁਣ ਨਹੀਂ ਗਾਉਂਦਾ।
ਆਖਿਰ ਦੇ ਵਿੱਚ ਆਪਣੇ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਔਰ ਦੂਸਰਾ, ਜੋ ਇਹ ਮੇਲਾ ਤੇ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿਵੇਂ ਕਿਵੇਂ ਪ੍ਰੋਗਰਾਮ ਕਰਵਾਏ ਗਏ, ਇਹ ਵੀ ਥੋੜਾ ਬਰੀਫ ਕਰ ਦਿਓ ਇਨਾਮਾਂ ਬਾਰੇ।
ਮੈਂ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ, ਇਹ ਮੇਰਾ ਨਹੀਂ ਮੇਲਾ ਹੈਗਾ, ਇਹ ਪਿੰਡ ਦਾ ਮੇਲਾ ਹੈ। ਜੇ ਵਰਲਡ ਵਾਈਡ ਕਿਸੇ ਜਾ ਰਿਹਾ ਨਾ ਤੇ ਪਿੰਡ ਦੇ ਨਾਂ ਤੇ ਜਾ ਰਿਹਾ। ਮੈਂ ਪਿੰਡ ਦੋਨਾਂ ਕਾਲੂਵਾਲ ਤੇ ਅਵਾਣਾ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਮੇਲੇ ਦੇ ਵਿੱਚ ਸਹਿਯੋਗ ਦਿਆ ਕਰ, ਆਇਆ ਕਰੋ, ਜਿੰਨੀ ਵੀ ਵੱਧ ਤੋਂ ਵੱਧ ਸਹਿਯੋਗ ਦੇ ਸਕਦੇ ਆਣ ਕੇ ਨਾ ਆਇਆ ਕਰੋ। ਬਸ ਸਤਾਈ ਤਰੀਕ ਨੂੰ ਪਿੰਡ ਪੱਧਰ ਦੇ ਮੈਚ ਹੋਏ ਨੇ, ਅਠਾਈ ਤਰੀਕ ਨੂੰ ਪੇਂਡੂ ਪੇਂਡੂ ਮਾਝਾ ਲੀਗ ਖੇਡੀਆਂ ਅੱਠ ਚੋਟੀ ਦੀਆਂ ਟੀਮਾਂ। ਅੱਜ ਪੰਜ ਸ਼ੋਅ ਮੈਚ ਸੀਗੇ ਤੇ ਉਸ ਤੋਂ ਉਪਰੰਤ ਹੁਣ ਅਮਨ ਰੋਜ਼ੀ ਦਾ ਖੁੱਲ੍ਹਾ ਅਖਾੜਾ ਹੈ। ਬੋਲੇ ਸੋ ਨਿਹਾਲ।
ਟੂਰਨਾਮੈਂਟ ਹੋ ਰਿਹਾ, ਨਾਲ ਸੱਭਿਆਚਾਰਕ ਪ੍ਰੋਗਰਾਮ, ਕੀ ਕਹਿਣਾ ਚਾਹੋਗੇ ਉਸ ਦੇ?
ਦੇਖੋ ਜੀ, ਮੈਂ ਜਦੋਂ ਵੀ ਇੱਦਾਂ ਦਾ ਮੌਕਾ ਮਿਲਦਾ, ਮੈਂ ਇਸ ਚੀਜ਼ ਦੀ ਬੜੀ ਮੈਨੂੰ ਖੁਸ਼ੀ ਹੁੰਦੀ ਕਿ ਮੇਰੇ ਹਲਕੇ ਦੇ ਵਿੱਚ ਜਿਹੜਾ ਸਪੋਰਟਸ ਦੇ ਪ੍ਰਤੀ ਜਿਹੜਾ ਉਤਸ਼ਾਹ ਆ, ਤੇ ਖਾਸ ਕਰਕੇ ਜਦੋਂ ਸਾਡੇ ਐਨ ਆਰ ਆਈ ਵੀਰ ਜਿਹੜੇ ਬਾਹਰ ਰਹਿ ਕੇ ਵੀ ਦਿਲ ਦੇ ਵਿੱਚ ਇਸ ਚੀਜ਼ ਦਾ ਦਰਦ ਰੱਖਦੇ ਆ ਕਿ ਪਿੱਛੇ ਪਿੰਡ ਨੂੰ ਨਹੀਂ ਭੁਲਾਉਂਦੇ, ਜਿਹੜੀ ਬਾਂਹ ਆ ਪਿੰਡ ਦੀ ਉਹ ਛੱਡਦੇ ਨਹੀਂ। ਜਿੱਦਾਂ ਹੁਣ ਸਾਡੇ ਬੱਬਾ ਸਿੰਘ ਗਿੱਲ ਜੀ ਫਰੈਂਕਫਰਟ ਤੋਂ, ਜਰਮਨੀ ਤੋਂ ਸਪੈਸ਼ਲ ਆ ਕੇ ਜਿਹੜਾ ਇਹ ਪ੍ਰੋਗਰਾਮ ਜਿਹੜਾ ਆ ਅੱਜ ਜਿਹੜਾ ਸਪੋਰਟਸ ਦਾ ਕਰਵਾ ਰਹੇ ਆ, ਇਹ ਕਿਤੇ ਨਾ ਕਿਤੇ ਜਿਹੜਾ ਆ ਭਾਵੇਂ ਚਾਹੇ ਇੱਕ ਵੀ ਬੱਚੇ ਨੂੰ ਜੇ ਉਤਸ਼ਾਹਿਤ ਕਰੂਗਾ ਨਾ, ਤੇ ਉਹਦੀ ਬਹੁਤ ਵੱਡੀ ਅਚੀਵਮੈਂਟ ਹੋਊਗੀ। ਤਾਂ ਇਹ ਆਪਣੇ ਆਪ 'ਚ ਜਿਹੜਾ ਪੰਜਾਬੀ ਹੋਣ ਦਾ ਜਿਹੜਾ ਫਰਜ਼ ਆ, ਪੰਜਾਬੀਅਤ ਜਿਹੜੀ ਏ ਉਹ ਸਾਡੀ ਜੀਂਦੀ ਰਹਿਣੀ ਚਾਹੀਦੀ। ਜੇ ਸਾਡੀ ਮਾਂ ਖੇਡ ਜਿਹੜੀ ਕਬੱਡੀ ਏ, ਜੇ ਉਹ ਪ੍ਰਮੋਟ ਹੁੰਦੀ ਰਹੂਗੀ ਤੇ ਅੱਗੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਜੂ, ਨਹੀਂ ਤਾਂ ਉਹ ਇਸ ਚੀਜ਼ ਤੋਂ ਉਖੜਦੇ ਜਾਣਗੇ। ਸੋ ਬਾਹਰ ਜਾ ਕੇ ਜਿਹੜਾ ਆਪਣਾ ਪਿਛਲਾ ਪਿੰਡ ਨਾ ਭੁਲਾਉਣਾ, ਜਿੱਥੋਂ ਆਪਾਂ ਆਏ ਉਹਨੂੰ ਨਾ ਭੁਲਾਉਣਾ, ਇਹ ਆਪਣੇ ਆਪ 'ਚ ਇੱਕ ਚੰਗੇ ਬੰਦੇ ਦੀ ਬਹੁਤ ਵੱਡੀ ਚੰਗੀ ਨਿਸ਼ਾਨੀ।
ਹਲਕਾ ਭੁਲੱਥ ਨੂੰ ਜੋ ਜੋ ਹੈ ਕਿ ਐਨ ਆਰ ਆਈ ਬੈਲਟ ਮੰਨੀ ਜਾਂਦੀ ਹੈ, ਬਹੁਤ ਸਾਰੇ ਆਪਣੇ ਸੱਜਣ ਜਿਹੜੇ ਅਲੱਗ-ਅਲੱਗ ਮੁਲਕਾਂ 'ਚ ਬੈਠੇ ਆ ਔਰ ਪਿੰਡਾਂ ਦੇ ਵਿੱਚ ਇਹੋ ਜਿਹੇ ਟੂਰਨਾਮੈਂਟ ਕਰਾਉਣਾ ਜਾਂ ਮੇਲੇ ਕਰਾਉਣ ਨੂੰ ਆਪਾਂ ਕਿਵੇਂ ਸਫਲਾ ਕਹਿ ਸਕਦੇ, ਕੀ ਪਰਿਭਾਸ਼ਾ ਦੱਸੋਗੇ?
ਦੀ ਪਰਿਭਾਸ਼ਾ ਮੈਂ ਅੱਗੇ ਵੀ ਕਹਿੰਦਾ ਕਿ ਵੇਖੋ ਕਿੰਨਾ ਉਤਸ਼ਾਹ ਹੋਊ ਇਸ ਚੀਜ਼ ਦਾ ਕਿ ਬਾਹਰੋਂ ਆਪਣਾ ਕੰਮਕਾਰ ਛੱਡ ਕੇ ਇੱਥੇ ਆ ਕੇ ਕੋਈ ਚੀਜ਼ ਫ੍ਰੀ 'ਚ ਤੇ ਹੋਣੀ ਨਹੀਂ, ਖਰਚਾ ਕਰਕੇ ਹੋਣੀ, ਕਰਕੇ ਉਹ ਤੋਂ ਬਾਅਦ ਵੀ ਜੇ ਪਿੰਡ ਦੇ ਹੁਣ ਜਿੰਨੇ ਜਾਂ ਜਿਹੜੇ ਸਰੋਤੇ ਆਏ ਇੱਥੇ ਦੇਖਣ, ਇਹਨਾਂ ਚੋਂ ਇੱਕ ਦੇ ਦਿਲ ਦੇ ਵਿੱਚ ਵੀ ਸ਼ਤਾ ਜਗੀ ਇਸ ਗੱਲ ਦੀ ਕਿ ਮੈਂ ਵੀ ਇਹ ਕੰਮ ਕਰਨਾ ਜਾਂ ਮੈਂ ਖੇਡਣਾ ਜਾਂ ਮੈਂ ਵੀ ਪ੍ਰਮੋਟ ਕਰਨੀ ਇਹਨਾਂ ਵਾਂਗੂ ਕਬੱਡੀ, ਤਾਂ ਇਹ ਸਫਲ ਆ। ਤੇ ਜੇ ਬਿਲਕੁਲ ਹੀ ਨਹੀਂ ਕਰੋਗੇ ਤਾਂ ਆਸ ਜ਼ੀਰੋ ਆ। ਐਫਰਟ ਕਰੋਗੇ ਕਿਸੇ ਚੀਜ਼ ਲਈ ਤਾਂ ਹੀ ਅੱਗੇ ਵਧੂਗਾ, ਜੇ ਐਫਰਟ ਹੀ ਛੱਡ ਦੋਗੇ ਤਾਂ ਕੰਮ ਮੁੱਕ ਜੂਗਾ ਇੱਕ ਨਾ ਇੱਕ ਦਿਨ।
ਬਿਲਕੁਲ।
ਸੋ ਇਹ ਚੀਜ਼ ਜਿਹੜੀ ਹੈ ਪਿੰਡ ਪਿੰਡ ਆਪਣੇ ਜਿਹੜੇ ਸ਼ਹਿਰ ਆ ਭੁਲੱਥ ਦੇ ਵਿੱਚ ਪੈਂਦੇ ਆ ਲਗਭਗ, ਹੁਣ ਮੈਨੂੰ ਤੇ ਮੇਰੇ ਮੇਰੀ ਹੋਸ਼ 'ਚ ਜਦੋਂ ਦਾ ਮੈਂ ਹਲਕਾ ਇੰਚਾਰਜ ਆ, ਇਹ ਵੱਧ ਹੀ ਰਿਹਾ, ਘੱਟ ਨਹੀਂ ਰਿਹਾ।